ਦੇਖ ਰਹੇ ਹੋ GTV network ਤੇ ਮੈਂ ਹਾਂ ਖੇਤਪਾਲ ਸਿੰਘ ਦੀ। ਕੋਟ ਈਸੇ ਖਾਂ ਨਗਰ ਪੰਚਾਇਤ ਦੇ ਅਫਸਰ ਸਾਹਿਬਾਨ ਅੱਜ ਬਾਜ਼ਾਰ ਵਿੱਚ ਨਿਕਲੇ, ਜਿਸ ਦੀ ਅਗਵਾਈ ਨਗਰ ਪੰਚਾਇਤ ਦੇ ਈਓ ਸਾਹਿਬ ਕਰ ਰਹੇ ਨੇ ਤੇ ਨਾਲ ਉਹਨਾਂ ਦਾ ਅਮਲਾ ਫੈਲਾ ਸਾਰਾ ਇਸ ਮੁਹਿੰਮ ਦੇ ਵਿੱਚ ਜੁਟਿਆ ਹੋਇਆ ਹੈ। ਜ਼ਿਕਰਯੋਗ ਹੈ ਕਿ ਖਾਸ ਕਰਕੇ ਅੰਮ੍ਰਿਤਸਰ ਰੋਡ ਤੇ ਟ੍ਰੈਫਿਕ ਜਾਮ ਰਹਿੰਦਾ ਹੈ। ਅੰਮ੍ਰਿਤਸਰ ਰੋਡ ਤੇ ਦੁਕਾਨਦਾਰਾਂ ਤੇ ਦੋਸ਼ ਲੱਗਦੇ ਨੇ ਕਿ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਘੱਟੋ ਘੱਟ 10-12 ਫੁੱਟ, 15 ਫੁੱਟ ਦੇ ਕਰੀਬ ਕਰੀਬ ਜਗ੍ਹਾ ਹੋਰ ਰੋਕ ਕੇ ਸੜਕ ਤੇ ਕਬਜ਼ਾ ਕਰ ਲੈਂਦੇ ਨੇ। ਅੱਧੀ ਸੜਕ ਤੇ ਉਹ ਰੋਕਾਂ ਲਾ ਦਿੰਦੇ ਨੇ, ਜਿਸ ਕਾਰਨ ਟ੍ਰੈਫਿਕ ਪ੍ਰਭਾਵਿਤ ਹੁੰਦਾ ਹੈ ਤੇ ਉੱਥੇ ਲੰਮੀਆਂ ਲਾਈਨਾਂ ਲੱਗਦੀਆਂ। ਅੱਜ ਨਗਰ ਪੰਚਾਇਤ ਦੇ ਅਫਸਰ ਸਾਹਿਬਾਨ ਇਸ ਮੁਹਿੰਮ ਤੇ ਨਿਕਲੇ। ਉਹਨਾਂ ਨੇ ਸਾਰੇ ਦੁਕਾਨਦਾਰਾਂ ਨੂੰ ਪਹਿਲਾਂ ਹੀ ਤਾਕੀਦ ਕੀਤਾ ਹੋਇਆ ਸੀ ਤੇ ਅੱਜ ਉਹਨਾਂ ਨੇ ਇਸ ਨੂੰ ਅਮਲੀ ਰੂਪ ਦਿੰਦਿਆਂ ਹੋਇਆਂ ਸਭ ਦੇ ਜਿਹੜੇ ਸਮਾਨ ਅੱਗੇ ਲਾਏ ਹੋਏ ਸੀ ਉਹਨਾਂ ਨੂੰ ਪਿਛਾਂਹ ਕਰਵਾਇਆ ਤੇ ਕੁਝ ਕੁ ਸਮਾਨ ਉਹਨਾਂ ਨੇ ਨਾਲ ਟਰਾਲੀ ਦੇ ਵਿੱਚ ਲੱਦ ਕੇ ਆਪਣੇ ਨਗਰ ਪੰਚਾਇਤ ਵੀ ਪਹੁੰਚਦਾ ਕੀਤਾ। ਜਦ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਸੀ ਤੇ ਕੁਝ ਦੁਕਾਨਦਾਰਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ, ਪਰ ਅਫਸਰ ਸਾਹਿਬਾਨ ਆਪਣੇ ਫੈਸਲੇ ਤੇ ਅੜੇ ਰਹੇ।
ਉਹਨੇ ਕਹਿਣਾ ਚੱਕ ਲੈਂਦੇ ਆ, ਜਦੋਂ ਉਹਨਾਂ ਤੁਹਾਨੂੰ ਕਹਿਣਾ ਚੱਕ ਲੈਂਦੇ ਆ, ਫਿਰ ਕਿਹੜੇ ਹਫ਼ਤੇ ਜਦੋਂ ਉਹਨਾਂ ਤੁਹਾਨੂੰ ਕਹਿਣਾ
ਇੱਥੇ ਇਨਸਾਨੀਅਤ ਦੇ ਨਾਤੇ ਦੇਖੋ ਵੀ ਕੀ ਹੋ ਰਿਹਾ। ਉਲਟਾ ਮੇਰੇ ਤੇ ਇਲਜ਼ਾਮ ਬੜੀ ਜਿਹੜੇ ਕੋਲੇ ਖੜਦੇ।
ਉਹ ਤਾਂ ਹੀ ਮੰਨਦੇ
ਲਾਓ ਤੁਸੀਂ ਕਰੋ ਜੋ ਕਰ ਜੋ ਜੋ ਜੀ ਕਰਦਾ ਲਾਓ ਜੀ ਪਰ ਇੱਕ ਇਹ ਤਾਂ ਇਨਸਾਨੀਅਤ ਦੇਖੋ ਵੀ ਤੁਸੀਂ ਲੋਕੀ ਸਾਰੇ ਪਰੇਸ਼ਾਨ ਸੀ, ਸਾਰੀ ਦੁਨੀਆ ਪਰੇਸ਼ਾਨ ਸੀ, ਇੱਕ ਬੰਦੇ ਦੇ ਮਗਰ ਲੱਗ ਕੇ
ਆਸਾਨੀ ਮੰਨਦੇ ਆ। ਹਾਂ ਮਾਨਸੀਕਾ ਰੋਡ ਚੱਲ ਗਏ, ਚਲੋ ਆਪਣੇ ਇਹ ਨਿਬੜਨਾ ਹੀ ਨਹੀਂ, ਇਹ ਤੁਹਾਡੇ ਤੇ ਹੀ ਲੱਗਣੀਆਂ ਖਬਰਾਂ, ਲੱਗਣੀਆਂ ਤੁਹਾਡੇ ਸਿਰ ਤੇ, ਲੱਗਣੀਆਂ ਤੁਹਾਡੇ ਸਿਰ ਤੇ ਆ।
ਚਲੇ ਜਾਂਗੇ ਉੱਥੇ ਵੀ। ਖਬਰਾਂ ਹੀ ਆ, ਖਬਰਾਂ ਹੀ ਲੱਗਦੀਆਂ ਤਾਂ ਕਿ ਤੇ ਲਾ ਲਿਓ, ਹੋਰ ਲਾ ਲਿਓ।
ਅਫਸਰ ਸਾਹਿਬਾਨ ਆਪਣੇ ਫੈਸਲੇ ਤੇ ਅੜੇ ਰਹੇ। ਉਹਨਾਂ ਕਿਹਾ ਕਿ ਜੋ ਨਿਯਮ ਤੇ ਸ਼ਰਤਾਂ ਨੇ ਉਹਨਾਂ ਮੁਤਾਬਕ ਹੀ ਅਸੀਂ ਕੰਮ ਕਰ ਰਹੇ ਹਾਂ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜੋ ਰੇਹੜੀ ਮਾਰਕੀਟ ਜਾਂ ਰੇਹੜੀ ਪਾਰਕਿੰਗ ਬਣਾਈ ਸੀ ਤੇ ਨਾਲ ਗੱਡੀਆਂ ਦੀ ਪਾਰਕਿੰਗ ਬਣਾਈ ਸੀ, ਉਸ ਦਾ ਠੇਕਾ ਹੋ ਚੁੱਕਿਆ। ਹੁਣ ਉਸ ਜਗ੍ਹਾ ਤੇ ਰੇਹੜੀਆਂ ਨੂੰ ਟਰਾਂਸਫਰ ਕੀਤਾ ਜਾਏਗਾ, ਉੱਥੇ ਉਹਨਾਂ ਨੂੰ ਪਹੁੰਚਾਇਆ ਜਾਵੇਗਾ ਬਾਜ਼ਾਰ ਦੇ ਵਿੱਚੋਂ ਹਟਾ ਕੇ। ਇਸ ਚੀਜ਼ ਦਾ ਕੁਝ ਰੇਹੜੀ ਮਾਲਕਾਂ ਵੱਲੋਂ, ਕੁਝ ਰੇਹੜੀ ਫੜੀ ਵਾਲਿਆਂ ਵੱਲੋਂ ਵਿਰੋਧ ਵੀ ਕੀਤਾ ਗਿਆ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਤੇ ਨਾ ਉਹਨਾਂ ਨੂੰ ਰੇਹੜੀਆਂ ਲਾਉਣ ਦੀ ਇਜਾਜ਼ਤ ਦਿੱਤੀ ਗਈ। ਉਹਨਾਂ ਨੂੰ ਕਿਹਾ ਗਿਆ ਕਿ ਰੇਹੜੀਆਂ ਤੁਸੀਂ ਜਿਸ ਜਗ੍ਹਾ ਤੇ ਤੁਹਾਨੂੰ ਜਗ੍ਹਾ ਅਲਾਟ ਹੋਈ ਹੈ, ਤੁਸੀਂ ਉੱਥੇ ਹੀ ਲਾ ਸਕਦੇ ਹੋ।
ਇਸ ਮੌਕੇ ਸਾਡੇ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਕੀ ਕਿਹਾ, ਕੀ ਮੁਸ਼ਕਲਾਂ ਨੇ, ਆਓ ਸੁਣਦੇ ਹਾਂ।
ਕੀ ਨਾਮ ਆਪਣਾ ਜੀ?
ਹੀਰਾ ਲਾਲ ਜੀ।
ਹੀਰਾ ਲਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਨੂੰ ਕਿ ਬਾਜ਼ਾਰ ਦੇ ਵਿੱਚ ਜਿਹੜੇ ਕੰਮ ਕਾਰੋਬਾਰ ਨੇ ਅੱਗੇ ਖਤਮ ਹੋਏ ਪਏ ਆ, ਕਿ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਸਾਨੂੰ ਅੱਜ ਤੋਂ 7 ਮਹੀਨੇ ਪਹਿਲਾਂ ਇਹਨਾਂ ਨੇ ਆਹ ਫੱਟੀ ਲਾਈ ਸੀ ਇੱਥੇ ਪੀਲੇ ਰੰਗ ਦੀ, ਨਗਰ ਪੰਚਾਇਤ ਵਾਲੇ ਲਾ ਕੇ ਗਏ ਸੀਗੇ, ਇੱਥੋਂ ਤੱਕ ਤੁਸੀਂ ਸਮਾਨ ਲਾ ਸਕਦੇ ਜੇ। ਪਰ ਅੱਜ ਇਹਨਾਂ ਨੇ ਸਾਨੂੰ ਸਵੇਰੇ ਕੋਈ ਵਾਰਨਿੰਗ ਨਹੀਂ ਦਿੱਤੀ, ਕੋਈ ਕੁਛ ਨਹੀਂ ਇਹਨਾਂ ਨੇ ਦੱਸਿਆ। ਸਵੇਰੇ ਆ ਕੇ ਸਾਡੇ ਤੇ ਇਹਨਾਂ ਨੇ ਦੁਕਾਨਦਾਰਾਂ ਦਾ ਸਮਾਨ ਸਾਰਾ ਅੰਦਰ ਕਰਾਤਾ ਜੀ, ਨਾਲੇ ਦੇ ਉੱਤੇ ਵੀ ਲਾਉਣ ਦਿੰਦੇ ਪਏ। ਕਾਰੋਬਾਰ ਅੱਗੇ ਇੰਨੇ ਮੰਦੀ ਦੇ ਵਿੱਚ ਜਾਂਦੇ ਪਏ ਆ ਕਿ ਸਾਡੇ ਆਪਦੇ ਦੁਕਾਨਦਾਰਾਂ ਦੇ ਭੁਗਤਾਨ ਨਹੀਂ ਹੁੰਦੇ ਪਏ। ਨਾ ਹੀ ਸਵੇਰ ਦਾ ਜੀ ਇੱਥੇ ਕੋਈ ਨਗਰ ਪੰਚਾਇਤ ਦਾ ਕੋਈ ਵੀ ਮੈਂਬਰ ਜਿਹੜਾ ਸਹੀ ਐਮਸੀ ਬਣਾਏ ਆ, ਸ਼ਹਿਰ ਦੇ ਨਾਲ ਕੋਈ ਵੀ ਆ ਕੇ ਨਾ ਕੋਈ ਪ੍ਰਧਾਨ ਨਾ ਕੋਈ ਐਮਸੀ ਆ ਕੇ ਸਾਡੇ ਨਾਲ ਕੋਈ ਨਹੀਂ ਖੜਾ ਜੀ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸ਼ਹਿਰ ਵਾਲਿਆਂ ਦੀ ਮੀਟਿੰਗ ਰੱਖੀ ਜਾਵੇ ਤੇ ਮੀਟਿੰਗ ਕਰਕੇ ਸ਼ਹਿਰ ਵਾਲਿਆਂ ਨੂੰ ਦੱਸਿਆ ਜਾਵੇ ਕਿ ਤੁਸੀਂ ਇੱਥੇ ਤੱਕ ਸਮਾਨ ਲਾ ਲਓ ਤੇ ਅਸੀਂ ਉੱਥੇ ਤੱਕ ਸਮਾਨ ਲਾ ਸਕੀਏ। ਦੂਜੇ ਨੰਬਰ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਜੀ, ਐਸਐਚਓ ਸਾਹਿਬ ਆਪਦੇ ਮੁਲਾਜ਼ਮ ਲਾਉਂਦੇ ਆ, ਚੌਂਕ 'ਚ ਖੜੇ ਰਹਿੰਦੇ ਆ। ਜਿਹੜੀਆਂ ਗੱਡੀਆਂ ਪਿੰਡਾਂ ਦੇ ਵਿੱਚੋਂ ਵੀਰ ਸਮਾਨ ਲੈਣ ਆਉਂਦੇ ਆ, ਸਾਡੇ ਅੱਗੇ 8-8 ਘੰਟੇ ਆ ਕੇ ਗੱਡੀਆਂ ਖੜਦੀਆਂ। ਉਹ ਅਸੀਂ ਦੁਕਾਨਦਾਰ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਉਹਨਾਂ ਦੀ ਪਾਰਕਿੰਗ ਬਣੀ ਆ ਕਿ ਉਹਨਾਂ ਨੂੰ ਬੇਨਤੀ ਆ ਕਿ ਪੁਲਿਸ ਮੁਲਾਜ਼ਮਾਂ ਨੂੰ ਕਿ ਉਹਨਾਂ ਦੇ ਹਦਾਇਤ ਕਰਨਗੇ ਉਹ ਪ੍ਰਸ਼ਾਸਨ ਕਿ ਪਾਰਕਿੰਗ ਦੇ ਵਿੱਚ ਗੱਡੀਆਂ ਲਵਾਉਣ। ਧੰਨਵਾਦ ਜੀ।
ਈਓ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਇਹ ਪੀਲੀ ਪੱਟੀ ਲਾ ਕੇ ਗਏ ਸੀਗੇ ਅੰਦਰ ਹੈ, ਉਸ ਤੋਂ ਬਾਅਦ ਇਹਨਾਂ ਨੇ ਸਮਾਨ ਵਧਾਇਆ ਹੋਇਆ ਹੈ।
ਹਾਂਜੀ।
ਅਸੀਂ ਸਿਰਫ ਇਸ ਕਰਕੇ ਅੱਜ ਇਹਨੂੰ ਪਾਰਦਰਸ਼ਤਾ ਦੇ ਨਾਲ ਕਰਨਾ ਚਾਹੁੰਦੇ ਹਾਂ ਕਿ ਸਾਫ਼ ਹੋਵੇ ਕਿ ਕਿੱਥੋਂ ਤੱਕ ਅਸੀਂ ਪੱਟੀ ਲਾ ਕੇ ਗਏ ਸੀਗੇ, ਉਸ ਤੋਂ ਬਾਅਦ ਇਹਨਾਂ ਨਾਲ ਬੈਠਕ ਕਰਾਂਗੇ ਦੁਕਾਨਦਾਰਾਂ ਨਾਲ।
ਐਸਐਚਓ ਸਾਹਿਬ ਨੂੰ ਬੇਨਤੀ ਆ ਕਿ ਅਸੀਂ ਸਵੇਰ ਦਾ ਉਹਨਾਂ ਨੂੰ ਕਹੀ ਜਾਂਦੇ ਹਾਂ ਕਿ ਜਿੱਥੇ ਤੁਸੀਂ ਪੀਲੀ ਲਾਈਨ ਲਾਈ ਹੈ ਨਾ ਜੀ, ਉੱਥੋਂ ਤੱਕ ਸਾਨੂੰ ਸਮਾਨ ਲਾਉਣ ਦੀ ਹਦਾਇਤ ਦਿੱਤੀ ਜਾਵੇ, ਪਰ ਪ੍ਰਸ਼ਾਸਨ ਦਾ ਧੱਕਾ ਬਹੁਤ ਜ਼ਿਆਦਾ ਜੀ, ਨਾਲ ਐਸਐਚਓ ਸਾਹਿਬ ਦਾ ਵੀ।
ਕਹਿਣਾ ਕਿ ਅਸੀਂ 7 ਮਹੀਨੇ ਪਹਿਲਾਂ ਪੀਲੀ ਲਾਈਨ ਲਾ ਕੇ ਕਿਹਾ ਸੀਗਾ ਕਿ ਭਾਈ ਤੁਸੀਂ ਇਹ ਦੁਕਾਨ
ਹਾਂਜੀ। ਅਸੀਂ ਉੱਥੋਂ ਤੱਕ ਲਾਈ, ਉੱਥੋਂ ਤੱਕ ਹੀ ਸਾਡਾ ਸਮਾਨ ਲੱਗਾ ਜੀ, ਲਾਈਨ ਤੱਕ ਹੀ। ਪਰ ਜਿਹੜਾ ਬਾਹਰ ਲੱਗਾ ਜਿਹੜਾ ਬਾਹਰ ਲੱਗਾ ਜੀ ਉਹਨਾਂ ਤੇ ਕਾਰਵਾਈ ਕਰਨ, ਸਾਰੇ ਸ਼ਹਿਰ ਨੂੰ ਉਹਨਾਂ ਨੂੰ ਪਰੇਸ਼ਾਨ ਕਰਨ ਸਾਰੇ ਨੂੰ।
ਗਏ ਉਹ ਤਕਰੀਬਨ ਉਹ ਕਹਿੰਦੇ
ਜਿੰਦਾ ਲੱਗਾ ਜੀ, ਜੇ ਕੋਈ ਰੇਹੜੀਆਂ ਦਾ ਕਿਰਾਇਆ ਖਾਂਦਾ ਤੇ ਉਹਦੇ ਨਾਲ ਗੱਲ ਕਰਨ।
ਸੋ ਇਹ ਸਨ ਦੁਕਾਨਦਾਰਾਂ ਦੇ ਦੋਸ਼ ਕਿ ਦੁਕਾਨਦਾਰਾਂ ਨੇ ਕਿਹਾ ਕਿ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਤੇ ਜਿਨ੍ਹਾਂ ਦਾ ਸਮਾਨ ਅੱਗੇ ਵਧਿਆ ਹੋਇਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਸਾਰਿਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ। ਤੇ ਆਓ ਆਪਾਂ ਸੁਣਦੇ ਹਾਂ ਈਓ ਸਾਹਿਬ ਨੇ ਇਸ ਬਾਬਤ ਅੱਜ ਦੀ ਕਾਰਵਾਈ ਬਾਰੇ ਕੀ ਜਾਣਕਾਰੀ ਦਿੱਤੀ।
ਜਿਹੜੇ ਹੈਗੇ ਆ ਸਾਡੇ ਤੇ ਨਿਗਾਹ ਰੱਖ ਰਹੇ, ਤੁਹਾਨੂੰ ਕੱਟ ਕੇ ਜਾਵਾਂਗੇ। ਹਾਂਜੀ ਜੀ। ਨਹੀਂ ਨਹੀਂ ਸਰ, 2 ਅਸੀਂ ਖੜੇ ਆ, 2 ਘੰਟੇ ਤੱਕ ਖੜੇ ਆ, ਖੜੇ ਜੀ। ਬੁਲਾਓ ਬੰਦਾ ਜੀ, ਬੁਲਾਉਣਾ ਆਹ ਤਾਂ ਅੰਦਰ ਕਰੋ, ਅੰਦਰ ਕਰ ਸਕਦੇ ਆ ਤਾਂ ਕਰੋ।
ਇਹ ਕਰ ਹਾਂਜੀ, ਇਹ ਕਰ
ਬੰਦਾ ਕੀ ਬੁਲਾਉਣਾ, ਸਾਡੇ ਬੰਦੇ ਹੀ ਆ, ਤੁਸੀਂ ਬੰਦੇ ਹੀ ਕਰਾਓ, ਆਹ ਆਪਦੀ ਮਰਜ਼ੀ ਨਾਲ ਕਰਾਓ, ਕਰਾਉਣਾ। ਅੱਜ ਜਿਹੜੀ ਕੋਟ ਈਸੇ ਖਾਂ ਕਾਰਵਾਈ ਕਰ ਰਹੇ ਹੋ, ਉਹ ਕਿਉਂ ਕਰਨ ਦੀ ਜ਼ਰੂਰਤ ਪਈ ਤੇ ਕੀ ਕਰ ਰਹੇ ਹੋ?
ਪਿਛਲੇ ਲੰਮੇ ਸਮੇਂ ਤੋਂ ਇੱਥੇ ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਸੀ।
ਜਿਸ ਨੂੰ ਦੇਖਦੇ ਹੋਏ ਅੱਜ ਇਹ ਕਾਰਵਾਈ ਕੀਤੀ ਗਈ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਵੀ ਸਮਾਨ ਜਿਹੜਾ ਅੱਜ ਚੁਕਾਇਆ ਗਿਆ, ਉਹ ਅੰਦਰ ਹੀ ਰੱਖਣ, ਬਾਹਰ ਸਮਾਨ ਨਾ ਰੱਖਣ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਾਰਵਾਈ ਇਦਾਂ ਹੀ ਚੱਲੇਗੀ ਤਾਂ ਜੋ ਜਿਹੜੀ ਟ੍ਰੈਫਿਕ ਦੀ ਸਮੱਸਿਆ ਬਿਲਕੁਲ ਸਹੀ ਚੱਲੇ, ਸਮੂਥ ਚੱਲੇ, ਕੋਈ ਟ੍ਰੈਫਿਕ ਦੀ ਸਮੱਸਿਆ ਪੈਦਾ ਨਾ ਹੋਵੇ। ਇਸ ਲਈ ਇਹ ਕਾਰਵਾਈ ਕੀਤੀ ਗਈ, ਲੋਕ ਹਿੱਤਾਂ ਦੇ ਵਿੱਚ ਕਾਰਵਾਈ ਕੀਤੀ ਗਈ ਹੈ।
ਇਸ ਕਾਰਵਾਈ ਦੇ ਵਿੱਚ ਕੋਈ ਤੁਹਾਨੂੰ ਕਿਸੇ ਦਾ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ?
ਕੋਈ ਮਾੜਾ ਮੋਟਾ ਤਾਂ ਆਉਂਦਾ ਹੀ, ਲੰਮੇ ਸਮੇਂ ਤੋਂ ਬੈਠੇ ਆ ਕਈ ਲੋਕ ਜਿਨ੍ਹਾਂ ਨੂੰ ਆਦਤ ਪਈ ਹੋਈ ਹੈ ਸਰਕਾਰੀ ਜਗ੍ਹਾ ਵਰਤਣ ਦੀ। ਥੋੜਾ ਬਹੁਤਾ ਹੋਇਆ, ਕੋਈ ਜ਼ਿਆਦਾ ਨਹੀਂ ਹੋਇਆ ਤੇ ਆਮ ਤੌਰ ਤੇ ਲੋਕਾਂ ਨੇ ਸਹਿਯੋਗ ਕੀਤਾ ਸਾਡਾ।
ਸਰ, ਇਹ ਜਿਹੜੀਆਂ ਰੇਹੜੀਆਂ ਦਾ ਠੇਕਾ ਹੋਇਆ ਸੀ, ਇਹ ਹੁਣ ਰੇਹੜੀਆਂ ਉੱਥੇ ਲਿਜਾਣ ਬਾਰੇ ਅੱਜ ਕਾਰਵਾਈ ਕੀਤੀ ਜਾਂ ਇਕੱਲਾ ਸਮਾਨ ਹੀ?
ਨਹੀਂ, ਅਸੀਂ ਤਾਂ ਇਨਕਰੋਚਮੈਂਟਾਂ ਹਟਾਉਣ ਲਈ ਇੱਥੋਂ ਕਾਰਵਾਈ ਕੀਤੀ ਹੈ ਵੀ ਇੱਥੋਂ ਇਨਕਰੋਚਮੈਂਟਾਂ ਹਟਾਓ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬਾਕੀ ਜੋ ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਪ੍ਰਬੰਧ ਕੀਤਾ ਰੇਹੜੀਆਂ ਲਈ ਤਾਂ ਉੱਥੇ ਜਾਣਾ ਚਾਹੀਦਾ, ਤਾਂ ਜੋ ਜਿਹੜਾ ਇਹ ਆਪ ਵੀ ਵਧੀਆ ਰੋਜੀ ਰੋਟੀ ਖਾ ਸਕਣ ਤੇ ਇਹਨਾਂ ਨੂੰ ਕੋਈ ਪ੍ਰੋਬਲਮ ਵੀ ਨਾ ਆਵੇ ਉੱਥੇ ਜਾਣ ਦੇ ਵਿੱਚ।
ਸੋ ਇਹ ਤੁਸੀਂ ਸੁਣਿਆ। ਹੁਣ ਅਸੀਂ ਇੱਕ ਤੁਹਾਨੂੰ ਹੋਰ ਤਸਵੀਰ ਦਿਖਾ ਰਹੇ ਹਾਂ ਲਾਸਟ ਤੇ, ਕਿ ਜਦ ਇਹ ਸਾਰੀ ਕਾਰਵਾਈ ਅਮਲ ਦੇ ਵਿੱਚ ਹੋ ਚੁੱਕੀ ਸੀ, ਜਿਸ ਅੰਮ੍ਰਿਤਸਰ ਰੋਡ ਤੋਂ ਇੱਕ ਵਹੀਕਲ ਲੰਘਣਾ ਔਖਾ ਹੋ ਜਾਂਦਾ ਸੀ, ਇੱਕ ਗੱਡੀ, ਇੱਕ ਬੱਸ, ਇੱਕ ਕਾਰ ਵਗੈਰਾ ਲੰਘਣੀ ਔਖੀ ਹੋ ਜਾਂਦੀ ਸੀ, ਉੱਥੇ ਹੁਣ ਦੋ ਦੋ ਲਾਈਨਾਂ ਦੇ ਵਿੱਚ ਗੱਡੀਆਂ ਚੱਲ ਰਹੀਆਂ ਨੇ, ਜਿਸ ਲਈ ਮੌਕੇ ਤੇ ਮੌਜੂਦ ਰਾਹਗੀਰਾਂ ਤੇ ਆਮ ਲੋਕਾਂ ਨੇ ਅਧਿਕਾਰੀਆਂ ਦਾ ਬਹੁਤ ਸਵਾਗਤ ਕੀਤਾ ਤੇ ਉਹਨਾਂ ਕਿਹਾ ਕਿ ਇਹ ਕੰਮ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਧੰਨਵਾਦ।